ਹੂੰ।
ਬਹੱਤਰ ਤੇ ਆ ਕਿੰਨੇ ਸੀਗੇ?
ਆ ਛੱਤੀ।
ਛੱਤੀ ਤੇ ਆਹ।
ਦੋਸਤੋ, ਅੱਜ ਸਕੂਟੀ ਧੋਤੀ ਸੀ ਤੇ ਮੈਂ ਮੇਨ ਸੁੱਚ ਕੱਟ ਰੱਖੀ ਹੈ ਵਿੱਚੋਂ, ਤਾਂ ਹੀ ਇਹ ਕਰੰਟ ਨਹੀਂ ਆ ਰਿਹਾ ਤੇ ਸਾਰਿਆਂ ਨੂੰ Prank ਕਰਦੇ ਆ। ਰੈਡੀ, ਇਹ 'ਚ ਕਰੰਟ ਨਹੀਂ ਆ ਰਿਹਾ, ਕਰੰਟ ਨਹੀਂ ਆ ਰਿਹਾ ਇਹ 'ਚ।
ਕਿੱਥੇ ਹੈਂ? ਖੜਕਾ ਇਹਨੂੰ ਮਾੜਾ ਮੋਟਾ।
ਕਿਵੇਂ?
ਇੱਥੇ ਖੜਕਾ ਦੇ।
ਦੱਸੋ ਕੀ ਦਿੱਕਤ ਹੋ ਸਕਦੀ ਹੈ?
ਐ ਜਾਣ ਕੇ ਕਰੀਏ ਤੁਸੀਂ ਮੈਨੂੰ ਲੱਗਦਾ।
ਆਹੋ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਅਰੈਣ, ਕਿਉਂਕਿ ਗੁਰਦੁਆਰਾ ਸਾਹਿਬ ਦੀ ਯੂਨਿਟ ਹੋ ਗਈ ਖਰਾਬ। ਇਹਦਾ ਪੱਤਾ ਆਹ ਜਿਹੜਾ ਸੜ ਗਿਆ ਵਿੱਚੋਂ, ਤੇ ਆਹ ਜਿਹੜਾ ਪੱਤਾ ਹੁੰਦਾ ਵਿੱਚ ਇਹ ਸੜ ਗਿਆ, ਤੇ ਇਹਨੂੰ ਹੁਣ ਪੱਤਾ ਪਵਾ ਕੇ ਲਿਆਉਂਦੇ ਹਾਂ ਅਰੈਣੋਂ ਜਾ ਕੇ। ਦੋ ਵਾਰੀ ਚੇਂਜ ਕਰਵਾਤਾ, ਫੇਰ ਹੋ ਗਿਆ, ਫੇਰ ਸੜ ਗਿਆ। ਹੁਣ ਦੇਖਦੇ ਹਾਂ ਕੀ ਬਣਦਾ। ਸੈੱਟ 'ਚ ਨੁਕਸ ਹੈ ਕਿ ਯੂਨਿਟ 'ਚ ਨੁਕਸ ਹੈ। ਜੇ ਸੈੱਟ 'ਚ ਨੁਕਸ ਹੋਇਆ ਫਿਰ ਗੰਗਾਨਗਰੋਂ ਸਹੀ ਕਰਵਾਉਣਾ ਪਊਗਾ। ਸੋ ਹੁਣ ਚੱਲਦੇ ਹਾਂ। ਮੈਂ ਰਹਿਣ ਜਾ ਕੇ ਆਉਣਾ। ਚਲੋ ਜੀ ਚੱਲੀਏ। ਸੋ ਗੁਰਮੁਖ ਪਿਆਰਿਓ, ਜਾ ਆਏ ਆ ਰਹਿਣ, ਤੇ ਇੱਕ ਸਮਰ ਨੇ ਪਾਰਸਲ ਮੰਗਾਇਆ ਸੀ, ਉਹ ਵੀ ਆ ਗਿਆ। ਪਤਾ ਨਹੀਂ ਕੀ ਮੰਗਾਇਆ, ਹੁਣ ਦੇਖਦੇ ਹਾਂ ਕੀ ਰਿਐਕਸ਼ਨ ਹੁੰਦਾ ਬੱਚਿਆਂ ਦਾ। ਦੱਸਣਾ ਨੀਗਾ ਹਜੇ।
ਇਹ ਕੀ ਹੈ?
ਆਹ ਮੰਗਾਇਆ ਨਾ ਸਮਰ ਨੇ,
ਅੱਛਾ।
ਉਹ ਬਹੁਤ ਵੱਡਾ, ਮੈਂ ਤਾਂ ਕਿ ਛੋਟਾ ਹੀ ਹੋਊਗਾ ਕਿਤੇ। ਹੈਂ,
ਮੈਨੂੰ ਤਾਂ ਆਪ ਨਹੀਂ ਪਤਾ ਤੁਸੀਂ ਮੰਗਾਇਆ।
ਰੱਖ ਕੇ ਰਿਟਰਨ ਕਰ ਦਈਏ। ਕੀ ਕਰਦਾ ਹੈਂ?
ਕਿੱਥੇ?
ਕੀ ਕਰਦਾ? ਤੈਨੂੰ ਕੁਝ ਪਤਾ ਨਹੀਂ ਲੱਗਿਆ?
ਨਾ।
ਮੈਂ ਤੇਰੇ ਬਾਰੇ ਗੱਲ ਕਰ ਰਿਹਾ ਸੀ ਕੋਈ, ਤੈਨੂੰ ਪਤਾ ਨਹੀਂ ਲੱਗਿਆ? ਪਾਣੀ ਪਿਆ ਠੰਡਾ ਜਿਹਾ, ਤੇ ਲੱਗੀ ਹੈ। ਹੱਥ ਧੋ ਕੇ ਪਾਣੀ ਪਿਆ, ਪਾਣੀ ਪਿਆ, ਤੈਨੂੰ ਸੁਣਿਆ ਨਹੀਂ? ਉਧਰ ਜਾ, ਉਧਰ ਉਧਰ ਲਿਆ ਗਲਾਸ ਦੇਖ, ਮੈਂ ਫੜਾ ਦੇ ਗਲਾਸ।
ਰਾਸਤਾ ਉਧਰ ਹੈ। ਬਣਾਉਣੀ ਆ।
ਉਹ ਪਾਣੀ ਲਿਆ ਉਧਰੋਂ, ਆ ਲੈ ਗਲਾਸ।
ਮੈਂ ਵਾਟਰ
ਲੁਕੋਈ ਨਹੀਂ, ਲੁਕੋ ਦੇ, ਲੁਕੋ ਦੇ, ਲੁਕੋ ਦੇ। ਨਹੀਂ, ਖੰਘ ਲੱਗੀ ਹੋਈ ਹੈ। ਕੀ ਹੈ?
ਕੀ ਕਹਿੰਦੇ ਸੀ?
ਕੀ ਹੋ ਗਿਆ?
ਕੀ ਕਹਿੰਦੇ ਸੀ?
ਕੁਛ ਨਹੀਂ। ਤੂੰ ਕਾਹਤੋਂ ਖੁਸ਼ ਹੋਈ ਹੈ ਨਾ?
ਦੱਸ ਦੋ। ਦੱਸੋ ਪਹਿਲਾਂ।
ਕੀ ਦੱਸਾਂ?
ਤੁਸੀਂ ਕੀ ਹੱਸੀ ਜਾਂਦੇ ਹੋ?
ਮੈਂ ਤਾਂ ਉਹੀ ਹੱਸੀ ਜਾਣਾ।
ਮੈਂ ਵੀ ਉਹੀ ਹੱਸਦਾ।
ਹੈਂ?
ਮੈਂ ਵੀ ਉਵੇਂ ਹੱਸਦਾ।
ਹੱਸੀ ਜਾ ਫਿਰ, ਮੈਨੂੰ ਕੀ ਹੈ?
ਦੱਸ ਦੋ ਕੀ ਆ?
ਕੀ ਦੱਸਾਂ? ਕੁਛ ਨੀ ਗਾ।
ਕੀ ਕਹਿੰਦੇ ਸੀ?
ਕੁਛ ਨਹੀਂ ਕਿਹਾ ਮੈਂ ਤਾਂ। ਕੀ ਦੱਸਾਂ?
ਕੀ ਕਹਿੰਦੇ ਸੀ?
ਕੁਛ ਨਹੀਂ, ਮੈਂ ਤਾਂ ਕੁਛ ਨਹੀਂ।
ਤੁਸੀਂ ਆਪ ਹੀ ਕਿਹਾ।
ਸਟੋਰ ਚੋਂ ਲਾਈਟ ਜਗਾ ਕੇ ਉਹ ਚੱਕ ਕੇ ਲਿਆ,
ਕੀ?
ਪੱਖਾ ਚੱਕ ਕੇ ਲਿਆ। ਲੱਭ ਗਿਆ? ਪਤਾ ਸੀ ਤੈਨੂੰ, ਹਨਾ?
ਨਹੀਂ ਪਤਾ ਸੀ।
ਦੇਖ ਲਿਆ ਸੀ ਨਾ?
ਨਹੀਂ ਦੇਖਿਆ। ਤੁਸੀਂ ਇੱਥੇ ਖੜੇ ਸੀ ਉਦੋਂ।
ਹਾਂ, ਦੇਖ ਤਾਂ ਲਿਆ ਸੀ ਤੂੰ।
ਨਹੀਂ ਦੇਖਿਆ। ਪੱਖਾ ਤਾਂ ਲੱਭ ਗਿਆ।
ਸੋ ਗੁਰਮੁਖ ਪਿਆਰਿਓ, ਸਮਰ ਨੇ ਇੱਕ ਮ- ਮੰਗਾਇਆ ਕੋਈ ਪਤਾ ਨਹੀਂ ਕੀ ਨਾਮ ਇਹਦਾ, Colour set, colour set ਮੰਗਾਇਆ।
Colour set.
ਹੁਣ ਸਮਰ ਇਹਦਾ ਅਨਬਾਕਸਿੰਗ ਕਰਨ ਲੱਗਿਆ। ਸਮਰ ਹੁਣ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਊਗਾ ਸਰਬੱਤ ਨਾਲ।
ਮੈਂ ਤਿੱਲੀ ਵਾਲੀ ਰੇਜ਼ਰ ਲੈ ਕੇ ਆਊਂਗਾ।
ਚੱਲ ਠੀਕ ਹੈ, ਸਰ ਸਮਰ ਹੁਣ ਅਨਬਾਕਸਿੰਗ ਕਰੂਗਾ।
ਬਾਤ ਹੈ ਆ ਤੁਹਾਡੇ ਕੋਲ।
ਲੈ ਕਰ ਅਨਬਾਕਸਿੰਗ, ਆਪਾਂ ਦਿਖਾਈਏ ਫਿਰ।
ਆਹ ਖੁੱਲਦਾ ਹੀ ਨਹੀਂ।
ਪਹਿਲੇ ਇਹਨੂੰ ਖੋਲ।
ਪਹਿਲਾਂ ਪੱਟ ਕੀ ਹੈ? ਤੂੰ ਕੈਂਚੀ ਲੈ ਕੇ ਆ ਜਾ ਸਮਰ।
ਜਾ ਬੱਤੇ ਮੈਂ ਤਾਂ ਜਾਊਂ ਤੇ
ਤੂੰ ਲੈ ਲਿਆ।
ਚੱਲ ਇਹਨੂੰ ਫੜ ਤੂੰ, ਮੈਂ ਕਰਦਾ। ਚੱਲ ਤੂੰ ਕਰ ਅਨਬਾਕਸਿੰਗ, ਕਰ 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 ਅਨਬਾਕਸਿੰਗ, ਫਿਰ ਰੋਟੀ ਖਾਣੀ ਹੈ।
ਮੇਰਾ ਗਿਆ ਕਹਿੰਦੇ ਆ ਖੁੱਲ੍ਹ ਮਾੜਾ ਜਿਹਾ ਖੁੱਲਦਾ ਹੀ ਫੜਨਾ
ਫੜ ਇਹਨੂੰ,
ਪਾਪਾ ਜੀ, ਜਲਦੀ ਨਿਕਲ।
ਮੇਰਾ ਕੱਢਦਾ।
ਫੜ।
ਮੰਮਾ ਦੀ ਮਸ਼ੀਨ ਤੇ ਪਈ ਆ।
ਆ ਮੈਂ ਫਾਟ ਹੀ ਗਿਆ ਹੁਣ।
ਚੱਲ ਸਿੱਧਾ ਹੀ ਸਿੱਧਾ ਹੀ। ਕੈਂਚੀ ਨਹੀਂ ਲਿਆਏ?
ਨਾ ਵੀ ਮਸ਼ੀਨ ਤੇ ਹੀ ਪਈ ਆ। ਪਤਾ ਕਰ
ਮੈਂ ਤਾਂ ਆਖਿਆ ਛੋਟਾ ਹੀ ਹੋਊਗਾ ਸਮਰ, ਬਹੁਤ ਵੱਡਾ ਹੈ ਤਾਂ।
ਮੇਰਾ ਕੈਮਰਾ ਛੋਟਾ ਲੱਗਦਾ ਸੀ ਤੁਹਾਨੂੰ, ਹੈ ਉਹ ਵੱਡਾ। ਪਤਾ ਨਹੀਂ ਖੁੱਲਣਾ ਤਾਂ ਪਤਾ ਨਹੀਂ।
ਇਹਨੂੰ ਇਧਰੋਂ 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 ਹੋਊਗਾ।
ਪਤਾ ਨਹੀਂ ਚੱਲ।
ਮੈਨੂੰ ਤਾਂ ਹੱਥ ਹੀ ਨਹੀਂ ਲੱਗਦਾ।
ਕਿੱਧਰ ਇਹਦਾ?
ਇਧਰੋਂ ਆ ਗਿਆ।
ਹੂੰ
ਆ ਖੋਲੋ।
ਆ ਲੈ ਆ।
ਆ ਲੈ, ਲੈ ਖੋਲ ਵੀ ਦੇ।
ਉਹ ਇੱਧਰ ਮੈਂ ਖੋਲ ਵੀ ਲਿਆ। ਇੱਧਰ ਦੇਖ।
ਲੈ ਖੋਲ। ਇਹ ਕੱਢ ਦੇ, ਕੱਢ ਦੇ, ਮੈਂ ਉਧਰ ਤੱਕ ਲਾਣਾ।
ਸਿੱਧਾ ਆਇਆ। ਇੱਕ ਸੌ ਪੰਜਾਹ ਕਲਰ ਆ।
ਹੂੰ ਡੇਢ ਸੌ ਪੀਸ, ਡੇਢ ਸੌ ਪੀਸ। ਆਰਟ ਸੈੱਟ ਲਿਖਿਆ ਹੈ ਤੇ ਆਰਟ ਸੈੱਟ। ਅੱਛਾ, ਟੈਚੀ ਹੈ ਇਹ, ਟੈਚੀ ਦੇਖੋ ਕਿੱਡੀ ਸੋਹਣੀ ਟੈਚੀ, ਆਰਟ ਸੈੱਟ। ਇੱਕ ਮਿੰਟ ਦਿਖਾਈ, ਛੱਡੀ।
ਇਹਨੂੰ ਖੋਲੋ।
ਇਹਦੇ ਵਿੱਚ ਆ ਵੇਖ,
ਛੱਤੀ।
ਸਾਰਾ ਕੁਝ ਲਿਖਿਆ ਜਿਹੜਾ ਹੈਗਾ।
ਔਰ ਐਵੇਂ ਆਊਗਾ ਛੋਟਾ ਛੋਟਾ ਸਟੈਪਲਰ।
ਇੱਕ ਬ੍ਰਸ਼
ਕੋਈ ਨਹੀਂ।
ਪਿੱਦੂ ਜਾ ਪਾਪਾ ਜੀ, ਪਿੱਦੂ ਜਿਹਾ ਸਟੈਪਲਰ।
ਸਟੈਪਲਰ ਆ ਰਿਹਾ ਲਿਖਿਆ ਨਾ, ਇੱਕ ਇੱਕ ਚੀਜ਼ ਸਾਰੀ ਹੈ। ਹੂੰ ਨਿੱਕਾ ਜਿਹਾ ਸਟੈਪਲਰ ਆਹ,
ਆ ਕਲਰ ਆ ਵੀ ਕਲਰ ਆ। ਆਹ ਸਕੇਲ।
ਸਕੇਲ ਵੀ ਹੈ, ਸਾਰਾ ਕੁਝ ਹੀ ਆ ਜਿਹੜਾ ਇਹਦੇ ਵਿੱਚ ਲਿਖਿਆ ਆ। ਬਟਨ ਲੱਗਿਆ।
ਹੁਣ ਇੱਥੋਂ ਆ ਖੁੱਲੂਗਾ।
ਵਾਹ, ਬਟਨ ਵੀ ਲੱਗਿਆ ਹੈ।
ਚਲੋ ਓਪਨ। ਓਏ ਬਟਨ ਲੱਗਿਆ ਪੁੱਤ, ਬਟਨ ਲੱਗਿਆ।
ਓਏ, ਬਟਨ ਲੱਗਿਆ।
ਬਟਨ ਲੱਗੇ ਹੈ।
ਬਟਨ ਉਹ ਖੋਲ੍ਹਣ ਵਾਲਾ ਹੁੰਦਾ ਉਹ।
ਐਵੇਂ ਆ ਕਲਰ।
ਉਹ ਉਹ ਤੇਰੀ ਦੀ।
ਚਲੋ ਵੀ ਆਹ ਸੈੱਟ ਹੈ ਸਰ। ਆਹ ਤਾਂ ਬਤੇ ਤੇਰੇ ਉਹ ਚ ਜਮੈਟਰੀ ਚ ਵੀ ਹੈਗਾ ਸਮਰ, ਹੈ ਨਾ?
ਇਹ ਅੱਜ ਕਿੱਧਰ ਗਏ? ਆ ਕਲਰ ਕੱਢਣ ਨੂੰ ਆਏ।
ਅੱਛਾ, ਠੀਕ ਹੈ।
ਆ ਖਰਾਬ ਹੈ।
ਆਹ ਕੀ ਚੀਜ਼ ਹੈ?
ਇਹ ਪੇਂਟਿੰਗ ਮਸ਼ੀਨ ਵਾਲਾ।
ਬੁਰਸ਼। ਲੈ ਵੀ ਗੁਰਮੁਖ ਪਿਆਰਿਓ ਦੋਸਤੋ, ਦੇਖੋ, ਇਧਰ ਨੂੰ ਕਰ, ਇਧਰ ਨੂੰ ਕਰ, ਮੇਰੇ ਵੱਲ ਨੂੰ ਐ ਨੂੰ ਕਰੀ।
ਓਹੋ ਪਾਪਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ। ਆਹ ਕਲਰ ਸਾਰੇ ਆ ਚੱਲਦੇ ਹੋਣਗੇ, ਸਾਰੇ ਕਲਰ।
ਹਾਂਜੀ।
ਆਹ ਆ ਗਿਆ ਸਕੇਲ, ਆ ਪੈਨਸਲ।
ਉਹ ਕਿੰਨੀਆਂ ਆਈਆਂ ਪਾਪਾ ਜੀ ਆ।
ਆਹ ਕੀ ਚੀਜ਼ ਹੈ?
ਇਹ ਪਾਣੀ ਪਾਉਣ, ਇਹ 'ਚ ਪਾਣੀ ਪਾਉਣ ਨੂੰ ਆ।
ਉਹ ਕਿੰਨੇ
ਆਹ ਕੁਛ ਦੇਖੀ, ਆਪਾਂ ਸਮਾਨ ਇਕੱਠਾ ਕਰਕੇ ਦੁਕਾਨ 'ਚੋਂ ਵੀ ਰੱਖ ਸਕਦੇ ਹਾਂ, ਹਨਾ?
ਹਾਂ, ਆ ਵੀ ਇੱਕ।
ਆਹ ਸ਼ਾਰਪਨਰ, ਸ਼ੌਪ ਕੀ ਸ਼ਾਰਪਨਰ ਕੀਤੀਆਂ ਹੋਈਆਂ, ਆਹ ਛਿੱਲੀਆਂ ਹੋਈਆਂ ਪੈਨਸਲਾਂ,
ਕਲਰ ਆ ਇਹ ਸਾਰੇ।
ਕਲਰ ਅੱਡੋ ਅੱਡ। ਆਹ ਪੈਨਸਲਾਂ ਨਹੀਂ ਆ। ਆਹ ਦੇਖੋ
ਕਲਰ ਵਾਲੀਆਂ ਪੈਨਸਲਾਂ ਇਹ।
ਕਲਰ ਪੈਨਸ
ਕਿੰਨਾ ਕੁਛ। ਆਹ ਕੀ ਬੁਰਸ਼ ਹੈ ਨਾ, ਤਾਂ
ਖਰਾਬ ਨਾ ਕਰਿਓ।
ਨਿੱਕਾ ਜਿਹਾ ਸਟੈਪਲਰ, ਇਹਦੀਆਂ ਪਿੰਨਾਂ।
ਪੈਨਸ ਆਪਾਂ ਦੂਜੀਆਂ ਪਾਉਣੀਆਂ ਪੈਣਗੀਆਂ ਫਿਰ।
ਆ ਕੀ ਹੈ?
ਆ ਗੋਲ ਸ਼ਾਰਪਨਰ ਆ ਗਿਆ।
ਉਹ ਹੀ ਪੈ ਗਈਆਂ ਪਿੰਨਾਂ
ਅੱਛਾ, ਇਹਦੇ ਵਿੱਚ
ਆ ਗੋਲ ਸ਼ਾਰਪਨਰ।
ਦੁਕਾਨ।
ਇਹ ਰੱਖ ਲਾ, ਇਹ ਇੱਥੇ ਰੱਖ ਲਾ।
ਕਿੰਨਾ ਕੁਛ ਆਇਆ ਦੇਖੋ ਤੁਸੀਂ।
ਕਲਰ ਹੀ ਕਲਰ ਸਾਰ।
ਕਲਰ ਹੀ ਕਲਰ, ਬਹੁਤ ਕਲਰ ਆ ਗਏ।
ਕਿੱਟ ਹੈ ਪੂਰੀ।
ਇਹ
ਕਲਰ ਕਿਟ ਇੰਨੇ ਤਾਂ ਕਰ ਕਰੇਗਾ ਕੀ? ਸਰਬੱਤ ਨੂੰ ਦੇ ਦੇ, ਸਰਬੱਤ ਬਹੁਤ ਡਰਾਇੰਗ ਕਰਦੀ ਹੈ, ਸ਼ੌਂਕ ਹੈ ਇਹਨੂੰ, ਹਨਾ ਸਰਬੱਤ?
ਘਰੇ ਰੱਖਣੀ ਹੈ ਬਸ ਇਹ ਜਦੋਂ ਤੁਹਾਡਾ ਕ-
ਤੈਨੂੰ ਸ਼ੌਂਕ ਹੈ ਨਾ ਡਰਾਇੰਗ ਕਰਨ ਦਾ? ਸਮਰ, ਤੂੰ ਹੋਰ ਕੁਛ ਮੰਗਾ ਲਈ।
ਮੈਂ ਮੰਗਾਇਆ ਹੋਈ ਆ।
ਸਰਬੱਤ ਨੂੰ ਸ਼ੌਂਕ ਆ ਡਰਾਇੰਗ ਕਰਨ ਦਾ, ਹਨਾ ਸਰਬੱਤ?
ਇਹਨੇ ਮੰਗਾਇਆ।
ਇਹ ਕਿਹੜਾ ਮੁੱਕਦੇ, ਦੋਨੇ ਹੀ ਵਰਤ ਲੈਣਗੇ ਇਹ।
ਦੋਨੇ ਦੋਨੇ ਦੋਨਾਂ ਨੇ ਫਿਰ ਮਿਲ ਵਰਤ ਕੇ, ਠੀਕ ਹੈ। ਕੈਂਚੀ ਤਾਂ ਉਹੀ ਹੈ, ਕੈਂਚੀ ਤਾਂ ਉਹਦੇ ਨਾਲ ਦੀ ਆ, ਕੱਟਦੀ ਤਾਂ ਹੈ ਨਹੀਂ ਇਹ।
ਘਰੇ ਰੱਖ ਲੈਣਗੇ ਤੇ ਕਾਗਜ਼
ਕੱਟਦੀ ਆ।
ਕੱਟਦੀ ਹੈ।
ਕੱਢਦੀ ਹੈ ਇਹ ਕਾਗਜ਼।
ਕੱਟਦੀ ਹੈ?
ਹੂੰ,
ਮੇਰੇ ਵਾਲੇ ਵੀ ਕੱਟਦੀ
ਤਿੱਖੀ ਕਿਵੇਂ ਹੁੰਦੀ ਇਹ?
ਤਿੱਖੀ ਨਹੀਂ,
ਹਾਂ,
ਆਏ ਕੱਟਦੀ ਆ।
ਐਵੇਂ ਸਿੱਧਾ ਆਹ ਵੇਖੋ, ਇਹਨੂੰ ਕੱਟ ਕੇ ਦੇਖੋ, ਐਵੇਂ ਸਿੱਧਾ ਹੀ ਕਾਗਜ਼ ਕੱਢਦੀ ਹੈ।
ਮੈਂ ਸੱਤ ਨਾਲ ਕੱਟਦਾ।
ਇਹ ਕੱਟੇ ਵਧੀਆ ਕੱਢਦੀ ਹੈ।
ਉੱਥੇ ਪਲਾਸਟਿਕ ਦੀ ਕੈਂਚੀ ਵਧੀਆ ਕੱਟੀ ਜਾਂਦੀ ਓਏ।
ਆਹੀ ਚੀਜ਼ ਕੱਟਣ ਨੂੰ ਬੱਚੇ ਦਾ ਬੱਚੇ ਦਾ ਹੱਥ ਨਾ ਕੱਟਿਆ ਜਾਵੇ।
ਮੈਂ ਤਾਂ ਕਿਤੇ ਹਾਂ, ਵਧੀਆ ਕੱਟਦੀ ਹੈ ਨਾ। ਤਿੱਖੀ ਤਾਂ ਹੈ ਨਹੀਂ ਇਹ, ਪਲਾਸਟਿਕ ਹੈਗੀ ਹੈ ਨਾ।
ਚਲੋ।
ਪਲਾਸਟਿਕ ਦੀ ਕੈਂਚੀ ਵਧੀਆ ਕੱਟਦੀ।
ਪੈਨਸਲ ਆਈ ਨਾਲ ਵਾ ਫਰੀ।
ਜਿਹਦੇ ਡਰਾਇੰਗ ਵਾਲਾ ਪੇਪਰ ਹੋਵੇ, ਇਹਦੇ ਵਿੱਚੋਂ ਕੱਢ ਕੇ ਲੈ ਗਏ ਬਸ ਰਬੜ ਚੜਾ ਕੇ ਜਿਹੜੇ ਚਾਹੀਦੀ ਹੈ ਦਸ ਬਾਰਾਂ, ਤੇ ਮੁੜ ਕੇ ਲਿਆ ਕੇ ਫਿਰ ਵਿੱਚ ਪਾ ਤੇ ਇਹਦੇ।
ਆ ਕੀ ਬਈ?
ਐ ਬਸ ਘਰੇ ਵਰਤ ਲਿਆ ਕਰੋ।
ਹਾਂ, ਅੱਛਾ, ਇਹ ਸਕੈਚ ਹੈ ਨਾ, ਸਕੈਚ।
ਆਹ ਕਲਰ ਦੂਜੇ, ਆਹ ਕਲਰ ਕਿਹੜੇ ਚੱਕੀ ਨੂੰ?
ਇਹ ਪੇਂਟਿੰਗ ਕਲਰ ਹੈ।
ਇੱਕ ਉਹ ਪਾਣੀ ਵਾਲੇ ਆ, ਆਹ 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 ਵਿੱਚ ਪੈ ਕੇ ਫਿਰ ਘੁਲਦੇ ਆ ਇਹ।
ਅੱਛਾ ਅੱਛਾ, ਪਾਣੀ ਵਾਲੇ।
ਉਹ ਨਾ।
ਆਹ ਪਾਣੀ ਪਾ ਕੇ।
ਇਹਦੇ ਵਿੱਚ ਪਾ ਕੇ ਪਾਣੀ ਵਾਲੇ
ਚਲੋ ਹੁਣ ਖਰਾਬ ਨਹੀਂ ਕਰਨਾ, ਠੀਕ ਹੈ ਨਾ ਇਹਨੂੰ? ਪੈਨਸਿਲ ਵੀ ਪਾ ਦੇ ਇਹ 'ਚ।
ਮੈਨੂੰ ਸ਼ੌਂਕ ਹੈ, ਮੈਨੂੰ ਦੇ ਦਿਓ।
ਤੈਨੂੰ ਹੋਰ ਮੰਗਾ ਦਾਂਗੇ ਇਹਦੇ ਨਾਲ ਦਾ।
ਪੇਪਰਾਂ 'ਚ ਵੀ ਕੰਮ ਦਿੰਦੇ ਇਹਨਾਂ ਦੇ ਤਾਂ, ਡਰਾਇੰਗ ਵਾਲਾ ਪੇਪਰ ਹੁੰਦਾ ਜਦੋਂ।
ਤੈਨੂੰ ਇੱਕ ਮੰਗਾ ਦਾਂਗੇ ਹੋਰ ਇਹਦੇ ਨਾਲ, ਠੀਕ ਹੈ?
ਨਹੀਂ ਨਹੀਂ, ਸਹੀ ਹੈ ਬਹੁਤ, ਇੰਨੇ ਕੀ ਕਰਨੇ ਪੁੱਤ।
ਨਹੀਂ, ਪੇਜ ਲਿਆ ਚਲਾ ਕੇ ਤੇ ਦੇਖ, ਚੱਲਦੀ ਵੀ ਹੈ ਸਾਰੇ ਕਿ ਨਹੀਂ?
ਇੱਕ ਕਿੱਟ ਹੈਗੀ ਦੋਨਾਂ ਦੀ,
ਸਾਰੇ ਕਲਰ ਆ ਨਾ ਇੱਕ ਤੋਂ ਲੈ ਕੇ।
ਅ ਉਹ ਤਾਂ ਚੌਵੀ ਹੁੰਦੇ ਆ, ਕਿੰਨੇ ਹੁੰਦੇ?
ਇੱਕ ਤੇਰੀ ਆ ਇੱਕ।
ਇਹ ਤਾਂ ਬਾਹਲੀ ਹੈ।
ਤਿੰਨ ਤਿੰਨ ਛੇ ਨੌ ਬਾਰਾਂ
ਇੱਕ ਮਿੰਟ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਚੌਵੀ, ਚੌਵੀ ਤੇ ਬਾਰਾਂ ਛੱਤੀ, ਛੱਤੀ ਹੈ ਇਹ।
ਛੱਤੀ ਹੈ ਸਾਰੇ। ਆਹ ਆਹ ਪਤਾ ਨਹੀਂ ਕਿੰਨੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਚੌਵੀ, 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 ਅਠਤਾਲੀ, ਅਠਤਾਲੀ ਤੇ ਚੌਵੀ, ਬਹੱਤਰ। ਆਹ ਸਾਰੇ ਹੂੰ
ਮੁੱਤਰ।
ਬਹੱਤਰ ਤੇ ਆ ਕਿੰਨੇ ਸੀਗੇ? ਛੱਤੀ।
ਆ ਛੱਤੀ
ਛੱਤੀ ਤੇ ਆਹ
ਬਹੱਤਰ ਤੇ ਛੱਤੀ।
ਕਲਰ ਛੇ।
ਚਾਰ ਚਾਰ ਅੱਠ, ਚਾਰ ਤੀਹ ਬਾਰਾਂ।
ਬਹੁਤ ਵਧੀਆ ਸੈੱਟ ਹੈ ਬਈ, ਸਾਂਭ ਕੇ ਰੱਖੀ, ਠੀਕ ਹੈ।
ਕਿੰਨੇ ਦਾ ਆਇਆ ਇਹ?
ਦੋ ਸੌ ਢਾਈ ਸੌ ਦਾ ਆ।
ਇਹ ਢਾਈ ਸੌ ਦਾ ਹੈ।
ਪਾਪਾ ਜੀ, ਖੋਲ ਦੋ।
ਕਿੱਡੀ ਸੋਹਣੀ ਪੈਕ।
ਦੋਸਤੋ, ਅੱਜ ਸਕੂਟੀ ਧੋਤੀ ਸੀ ਤੇ ਮੈਂ ਮੇਨ ਸੁੱਚ ਕੱਟ ਰੱਖੀ ਹੈ ਵਿੱਚੋਂ, ਤਾਂ ਹੀ ਇਹ ਕਰੰਟ ਨਹੀਂ ਆ ਰਿਹਾ। ਤੇ ਸਾਰਿਆਂ ਨੂੰ Prank ਕਰਦੇ ਆ ਵੀ ਸਟਾ ਅੱਜ ਚਾਲੂ ਨਹੀਂ ਹੋ ਰਹੀ, ਪਾਣੀ ਪੈ ਗਿਆ ਵਿੱਚ। ਸੀਮਾ, ਆਹ ਤਾਂ ਚਾਲੂ ਹੀ ਨਹੀਂ ਹੋ ਰਹੀ, ਪਤਾ ਨਹੀਂ। ਉਰੇ ਆਈ, Prank ਕਰਦੇ ਆ Prank।
ਕੀ ਹੋ ਗਿਆ ਇਹਨੂੰ?
ਪਤਾ ਨਹੀਂ,
ਸਕੂਟਰੀ ਨੂੰ
ਕਰੰਟ ਹੀ ਨਹੀਂ ਆ ਰਿਹਾ ਇਹ 'ਚ।
ਪਾਣੀ ਵੀ ਪੈ ਗਿਆ ਜੀ, ਪਾਣੀ ਪੈ ਗਿਆ ਜੀ, ਧੋਤੀ ਸੀ ਨਾ।
ਹੈਂ, ਲੱਗਦਾ ਤਾਂ ਹੈ ਮੈਨੂੰ ਵੀ। ਹੈਂ,
ਧੱਕਾ ਧੁੱਕਾ ਲਾਓ ਬਾਹਰ ਜਾ ਕੇ।
ਧੱਕਾ ਲਗਾਉਣ ਨੂੰ ਕਿਹੜੇ ਚ ਕਿਹੜਾ ਉਹ ਇੰਜਣ ਹੈ। ਲੈ ਕਰ ਕੁਛ। ਹੈਂ, ਕੀ ਦਿੱਕਤ ਹੋ ਸਕਦੀ
ਮੈਂ ਕਿਹੜਾ ਇੰਜੀਨੀਅਰ ਆ ਸਕੂਟਰੀਆਂ ਦਾ?
ਹੈ?
ਮੈਂ ਕਿਹੜਾ ਸਕੂਟਰੀਆਂ ਦਾ ਇੰਜੀਨੀਅਰ ਆ?
ਇੰਜੀਨੀਅਰ ਨਹੀਂ, ਦਿਮਾਗ ਤਾਂ ਲਾ ਨਾ। ਦਸ ਦਸ, ਮੈਂ ਜਾਣਾ, ਲੇਟ ਹੋ ਰਿਹਾ ਫਿਰ ਮੈਂ। ਹੂੰ
ਗਿੱਲੀ ਗਿੱਲੀ ਖੜਾਤੀ ਅੰਦਰ ਇਹਨੂੰ, ਚੋਂਦੀ ਸੀਗੀ, ਪਾਣੀ ਵਿੱਚ ਪੈ ਗਿਆ ਇਹਦੇ।
ਹੂੰ
ਬੈਟਰੀਆਂ ਬੂਟਰੀਆਂ ਖੋਲ ਕੇ ਫੂਕ ਫਾਕ ਮਾਰ ਲਓ, ਬਾਹਰ ਲੈ ਚਲੋ ਇਹਨੂੰ।
ਬੈਟਰੀਆਂ ਖੋਲ ਕੇ ਫੂਕ ਵੱਜਦੀ ਹੁੰਦੀ ਹੈ। ਰੈਡੀ, ਇਹ 'ਚ ਕਰੰਟ ਨਹੀਂ ਆ ਰਿਹਾ, ਕਰੰਟ ਨਹੀਂ ਆ ਰਿਹਾ।
ਕਿੱਥੇ ਹੈਂ? ਖੜਕਾ ਇਹਨੂੰ ਮਾੜਾ ਮੋਟਾ।
ਕਿਵੇਂ
ਇੱਥੇ ਆ ਖੜਕਾ ਦੇ।
ਫੇਰ ਆ ਜਾਊਗਾ? ਕੀ ਦਿੱਕਤ ਹੋ ਸਕਦੀ?
ਇਹ ਹਿਲਦੀ ਹਿਲਦੀ ਹੈ, ਤਾਰ ਤੋਂ ਹਿਲਦੀ।
ਦੱਸੋ ਕੀ ਦਿੱਕਤ ਹੋ ਸਕਦੀ ਹੈ?
ਐ ਜਾਣ ਕੇ ਕਰੀਏ ਤੁਸੀਂ ਮੈਨੂੰ ਲੱਗਦਾ।
ਆਹੋ,
ਆ ਚਾਬੀ ਦੀ ਸੁੱਚ ਕੱਟੀ ਵੀ ਹੈ,
ਸੁੱਚ ਪੱਟੀ ਹੋਈ ਆ ਇਹਨਾਂ ਨੇ, ਤਾਂ ਹੀ ਮੈਂ ਕਿਹਾ ਕੁਛ ਕਰਿਆ ਹੋਊਗਾ।
ਪੰਗੇ ਲੈਣ ਨੂੰ ਵੀ ਹੈ।
ਉਹ ਪਾਣੀ ਵਿੱਚ ਤੁਰਿਆ ਫਿਰਦਾ।
ਵਿੱਚ ਪਾਣੀ ਕਿਵੇਂ ਆ ਗਿਆ ਇਹਦੇ? ਹੂੰ ਚੜੀ ਚੱਕੀ ਨੂੰ ਐਂ ਚੱਕ
ਰੋਜ਼ ਦੇ ਵਿੱਚ ਪੈ ਗਿਆ।
ਉਹ ਕੁਛ ਨਹੀਂ ਹੁੰਦਾ, ਇੱਕ ਘੁੱਟ ਪਾਣੀ ਹੈ।
ਡੋਲ ਦੇਣ ਬਸ।
ਚਲੋ।
ਆਹ ਰੱਖਣਾ ਨੀ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।